ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਧਾਲੀਵਾਲ ਟੈਰਸ ਗਾਰਡਨ 'ਚ ਤੁਹਾਡਾ ਸਵਾਗਤ ਹੈ। ਵੀਰੇ, ਇਹ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਠੀਕ ਹੈ, ਲਾਈਕ ਕਰੋ ਤੇ ਕਮੈਂਟ ਕਰੋ, ਠੀਕ ਹੈ ਜੀ। ਆ ਲਓ, ਤੁਹਾਨੂੰ ਦਿਖਾ ਰਿਹਾ ਸਾਡੇ ਟੈਰਸ ਗਾਰਡਨ ਤੇ ਕਿੰਨੀਆਂ ਸਬਜ਼ੀਆਂ ਲੱਗੀਆਂ। ਆ ਲਓ ਜੀ, ਟਮਾਟਰ ਆ ਗਏ, ਐਪਲ ਬੇਰੀ ਆ ਗਈ, ਫੇਰ ਆ ਗਏ ਜੀ ਵੱਲਾਂ ਆ ਗਈਆਂ, ਵੇਲਾਂ ਆ ਗਈਆਂ। ਆ ਵੀ ਅੰਬ ਫਰੂਟਿੰਗ ਆ ਰਹੀ ਆ, ਆ ਵੀ ਅੰਬ ਆ ਜੀ। ਆ ਲਸਣ ਹੋ ਗਿਆ, ਆ ਮਸੰਮੀ, ਆ ਐਪਲ ਦਾ ਬੂਟਾ ਹੋ ਗਿਆ ਜੀ। ਤੇ ਅਮਰੂਦ ਆਪਣੇ ਕੋਲ ਹੈਗੇ ਨੌ ਕਿਸਮ ਦੇ। ਇੱਕ ਆਹ ਹੋ ਗਿਆ ਜੀ, ਦੂਜਾ ਆਹ ਵਾਲਾ ਹੋ ਗਿਆ, ਤੀਜਾ ਆਪਣਾ ਆਹ ਵਾਲਾ ਹੋ ਗਿਆ ਜੀ, ਚੌਥਾ ਵੀਰ ਜੀ ਆਪਣਾ ਆਹ ਵਾਲਾ ਹੋ ਗਿਆ, ਤੇ ਪੰਜਵਾਂ ਆਹ ਵਾਲਾ ਹੋ ਗਿਆ, ਛੇਵਾਂ ਆਹ ਵਾਲਾ ਹੋ ਗਿਆ ਜੀ, ਸੱਤਵਾਂ ਆਹ ਵਾਲਾ ਹੋ ਗਿਆ ਤੇ ਅੱਠਵਾਂ ਆਹ ਵਾਲਾ ਹੋ ਗਿਆ ਜੀ। ਤੁਹਾਨੂੰ ਨੌਵੇਂ ਦੇ ਵੀ ਦਰਸ਼ਨ ਕਰਾ ਦਿੰਦੇ ਆ। ਨੌਵਾਂ ਆਪਣੇ ਕੋਲ ਆਹ ਵਾਲਾ ਹੋ ਗਿਆ ਤੇ 10ਵਾਂ ਆਪਣੇ ਕੋਲ ਚਾਈਨਾ ਦਾ ਗਾਵਾ ਹੋ ਗਿਆ ਜੀ। ਇਹ ਤੇ ਫਰੂਟਿੰਗ ਬਹੁਤ ਆਈ ਹੋਈ ਹੈ। ਛੋਟੇ ਛੋਟੇ ਜੀ, ਬਗੈਰ ਬੀਜ ਤੋਂ ਇਹਦੇ ਤੇ ਲੱਗਣਗੇ ਅਮਰੂਦ। ਲਓ ਜੀ, ਪਪੀਤਾ ਹੋ ਗਿਆ ਆਪਣੇ ਕੋਲ, ਠੀਕ ਹੈ ਜੀ। ਪਪੀਤੇ ਦੇ ਨਾਲ ਫਿਰ ਕਟਹਲ ਲੱਗੀ ਆ। ਆਹ ਆੜੂ ਦਾ ਹੋ ਗਿਆ, ਉਹ ਐਪਲ ਦੀ ਬੇਰੀ ਹੋ ਗਈ ਜੀ, ਠੀਕ ਹੈ ਜੀ। ਫਿਰ ਆਹ ਹੋ ਗਿਆ ਵੀਰ ਜੀ ਅੰਗੂਰ ਬਲੈਕ ਰੰਗ ਦੇ, ਆਹ ਮਸੰਮੀ ਹੋ ਗਈ, ਉਹ ਬੈਂਗਣ ਆ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਓ, ਅਨਾਰ ਆ। ਕਹਿੰਦੇ ਘਰ 'ਚ ਅਨਾਰ ਨਹੀਂ ਲਾਈਦਾ ਹੁੰਦਾ, ਮਾੜਾ ਹੁੰਦਾ। ਸਾਨੂੰ ਇਹ ਜਿਹਾ ਕੋਈ ਵਹਿਮ ਨਹੀਂ ਜੀ। ਜੋ ਰੱਬ ਨੇ ਚੀਜ਼ ਬਣਾਤੀ ਕੁਦਰਤ, ਉਹ ਮਾੜੀ ਨਹੀਂ ਹੁੰਦੀ ਕਦੇ। ਆ ਗ੍ਰੀਨ ਅੰਗੂਰ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਓ, ਆਹ ਫਲੀਆਂ ਹੋ ਗਈਆਂ, ਆਹ ਕੋਨ ਹੋ ਗਏ ਜੀ, ਉਹ ਵੱਲਾਂ ਹੋ ਗਈਆਂ, ਠੀਕ ਹੈ, ਨਾਲ ਹੀ ਭਿੰਡੀਆਂ। ਉਸ ਤੋਂ ਬਾਅਦ ਆ ਜਾਓ, ਅੰਜੀਰ ਭਰੀ ਪਈ ਆ ਅੰਜੀਰ ਨਾਲ। ਲਓ ਜੀ, ਅੰਜੀਰ ਪੱਤੇ ਦੇ ਨਾਲ ਇੱਕ ਪੱਤਾ ਨਾਲ ਅੰਜੀਰ ਜ਼ਰੂਰ ਆਉਣੀ ਹੈ ਜੀ। ਆ ਵੀ ਅੰਜੀਰ ਆ ਜੀ। ਉਸ ਤੋਂ ਬਾਅਦ ਆ ਜਾਓ, ਆਹ ਦੇਖੋ, ਭਰਿਆ ਪਿਆ ਨਾ ਫਰੂਟਿੰਗ ਲਈ, ਸਾਰਿਆਂ ਤੇ ਫਰੂਟਿੰਗ ਆਈ ਹੋਈ ਆ ਅਮਰੂਦਾਂ ਦੇ ਸਾਰਿਆਂ ਦੇ।
ਆਹ ਤਰਬੂਜ ਹੋ ਗਿਆ, ਆਹ ਤਰਬੂਜ ਹੋ ਗਿਆ ਜੀ। ਠੀਕ ਹੈ, ਆਓ ਤੁਹਾਨੂੰ ਇੱਧਰ। ਆਹ ਚੀਕੂ ਦੀ ਵੈਰਾਈਟੀ ਹੋ ਗਈ, ਸਾਨੇ ਪੰਜਾਬ। ਆਹ ਵੀ ਅੰਬ ਹੋ ਗਿਆ ਜੀ। ਆਹ ਨਿੰਬੂ ਬਾਰਾਮਾਸੀ, ਆਹ ਕਾਗਜ਼ੀ ਹੋ ਗਿਆ ਜੀ। ਆਹ ਵੀ ਆੜੂ ਆ। ਆਹ ਵੀ ਨਿੰਬੂ ਹੋ ਗਿਆ ਜੀ। ਅੰਬ, ਆਹ ਵੀ ਅੰਬ ਦੀ ਵੈਰਾਈਟੀ ਹੈ ਜੀ। ਆਹ ਲੌਕੀ ਦੀਆਂ ਬੇਲਾਂ, ਉਹ ਵੀ ਲੌਕੀ। ਆਹ ਹੈਗੀ ਹੈ ਜੀ ਤਰਬੂਜ। ਉਹ ਇੱਕ ਪਪੀਤਾ ਹੋਰ ਲਾਇਆ। ਆਹ ਲਓ, ਆਹ ਲਸਣ ਆ ਜੀ। ਉਹ ਪਰਲੇ ਪਾਸੇ ਵੱਡੇ 'ਚ ਪਿਆਜ਼ ਲਾਏ ਹੋਏ ਆ। ਹੁਣ ਆਪਣੇ ਕੋਲ ਸਬਜ਼ੀਆਂ 'ਚ ਆ ਜਾਓ, ਤੁਹਾਨੂੰ ਸਬਜ਼ੀਆਂ ਦਿਖਾਈਏ। ਆਹ ਲਓ, ਆਹ ਸਾਰੇ ਲੱਗੇ ਹੋਏ ਆ ਸਬਜ਼ੀਆਂ ਦੇ ਬੂਟੇ ਆਪਣੇ ਕੋਲ। ਇਹ ਹੈਗੇ ਆ ਵੱਡੇ ਬੈਂਗਣ, ਆਹ ਸਾਰੇ ਵੱਡੇ ਬੈਂਗਣ ਆ। ਆਹ ਹੈਗੀ ਪੇਠੇ ਵਾਲੀ ਵੇਲ, ਆਹ ਵੀ ਬੈਂਗਣ ਆ ਜੀ, ਆਹ ਵੀ ਬੈਂਗਣ ਆ। ਆਹ ਕੜ੍ਹੀ ਪੱਤਾ ਹੋ ਗਿਆ। ਆਹ ਦੇਖੋ, ਛੋਟੇ ਜਿਹੇ ਤੇ ਕਿੰਨੇ ਲੱਗੇ ਨੇ। ਇਹ ਹੈਗੇ ਛੋਟੇ ਬੈਂਗਣ। ਲਓ ਜੀ, ਆਹ ਫਿਰ ਵੇਲ ਆ ਗਈ ਆਪਣੇ ਕੋਲ ਫੇਰ। ਆਹ ਦੇਖੋ, ਡਰੈਗਨ ਫਰੂਟ ਆ ਗਏ। ਇਹ ਇੱਕ ਹੈਗਾ ਜੀ ਵਿੱਚੋਂ ਵਾਈਟ ਹੁੰਦਾ ਉਹ ਆ, ਇੱਕ ਯੈਲੋ ਆ, ਇੱਕ ਜਾਮਣੀ ਜਿਹਾ ਉਹ ਆ। ਆਹ ਵੀ ਵੇਲ ਆ ਗਈ ਜੀ, ਆਹ ਵੀ ਕੜ੍ਹੀ ਪੱਤਾ ਆ ਗਿਆ, ਆਹ ਵੀ ਵੇਲ ਆ ਗਈ, ਆਹ ਮਿਰਚਾਂ ਆ ਗਈਆਂ ਜੀ, ਉਹ ਵੀ ਵੇਲ ਆ। ਬੈਂਗਣ ਦੀ ਪਨੀਰੀ ਆ ਗਈ ਜੀ। ਆਹ ਹੈਗੀ ਚਰੰਜੀ, ਆਹ ਵੀ ਫਰੂਟਿੰਗ ਨਾਲ ਭਰੀ ਪਈ ਆ। ਆ ਜਾਓ ਅੱਗੇ। ਆਹ ਕਰੇਲੇ ਦੀਆਂ ਵੱਲਾਂ ਆ ਗਈਆਂ, ਮਿਰਚਾਂ, ਕਰੇਲੇ ਦੀਆਂ ਵੱਲਾਂ, ਕਰੇਲੇ ਲੱਗੇ ਹੋਏ ਨੇ। ਆਹ ਦੇਖੋ, ਇੱਕ ਆਹ ਜੀ ਛੋਟੀ ਜਿਹੀ ਬੇਲ ਨੂੰ ਲੱਗ ਗਏ। ਆਹ ਫਰੂਟਿੰਗ ਦੇ ਰਿਹਾ ਹੁਣ। ਖੀਰਾ, ਆਹ ਵੀ ਆਪਣੇ ਛੋਟੇ ਬੈਂਗਣ ਆ ਗਏ ਜੀ। ਆਹ ਟਮਾਟਰ, ਆਹ ਲਓ, ਇੱਧਰ ਵੀ ਆ ਗਈ। ਓਕੇ ਜੀ, ਉੱਧਰ ਆਪਣੇ ਕੋਲ ਤੁਹਾਨੂੰ ਸਟ੍ਰਾਬੇਰੀ ਦਿਖਾ ਦਈਏ। ਆਹ ਸਟ੍ਰਾਬੇਰੀ ਲੱਗੀ ਹੋਈ ਆ, ਆਹ ਸਟ੍ਰਾਬੇਰੀ ਆ ਜੀ। ਕੱਲ੍ਹ ਮੈਂ ਹਾਰਵੈਸਟ ਕਰ ਲਈਆਂ ਇਕੱਠੀਆਂ ਕਿੰਨੀਆਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ। ਇਹ ਵੀ ਸਟ੍ਰਾਬੇਰੀ ਆ। ਲਓ ਜੀ, ਆਹ ਵੀ ਸਟ੍ਰਾਬੇਰੀ ਆ।
ਓਕੇ ਜੀ, ਆ ਲਓ, ਆਹ ਪਿਆਜ਼ ਆਪਣੇ ਲੱਗੇ ਹੋਏ, ਆਹ ਮਿਰਚਾਂ ਲਾਈਆਂ ਹੋਈਆਂ ਨੇ ਜੀ, ਸ਼ਿਮਲਾ ਮਿਰਚ, ਉਹ ਪੁਦੀਨਾ, ਆਹ ਚਵੰਨੀ ਛਾਪ ਮੌਸਮੀ ਹੈ ਜੀ, ਜਿਹਦੇ ਉੱਤੇ ਆਹ ਦੇਖੋ ਗੋਲ ਧਾਰਾ ਬਣਿਆ ਹੋਊਗਾ, ਆਹ ਚਵਾਨੀ ਦੇ ਟਾਈਪ, ਇਹਨੂੰ ਚਵਾਨੀ ਛਾਪ ਕਹਿੰਦੇ ਆ ਜੀ। ਆਹ ਵੀ ਮੈਂਗੋ ਆ ਗਿਆ। ਓਕੇ ਜੀ, ਧਾਲੀਵਾਲ ਟੈਰੇਸ ਗਾਰਡਨ ਪੇਜ ਨੂੰ ਵੀਰੇ ਵੱਧ ਤੋਂ ਵੱਧ ਫੋਲੋ ਕਰੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਦੀ ਘੰਟੀ ਦਬਾ ਦਿਓ ਵੀਰ ਜੀ, ਤੇ ਸ਼ੇਅਰ ਕਰ ਦਿਓ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਮੇਰੇ ਵੀਰ ਜੀ। ਓਕੇ, ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਾਰਿਆਂ ਨੂੰ ਦਿਲੋਂ ਸਤਿਕਾਰ।